ਅੱਜ ਡਾਕਟਰ ਬੀ ਆਰ ਅੰਬੇਡਕਰ ਭਵਨ ਵਿਖੇ ਬਾਬਾ ਸਾਹਿਬ ਜੀ ਦਾ ਉਣੱਤਰਵਾਂ ਪ੍ਰੀ ਨਿਰਮਾਣ ਦਿਵਸ ਜਿਹੜਾ ਮਨਾਇਆ ਗਿਆ। ਸਾਡੀ ਜਿਹੜੀ ਭਵਨ ਦੀ ਵੈਲਫੇਅਰ ਸੁਸਾਇਟੀ ਆ, ਡਾਕਟਰ ਬੀ ਆਰ ਅੰਬੇਡਕਰ ਭਵਨ ਵੈਲਫੇਅਰ ਸੁਸਾਇਟੀ ਆ, ਜਿਹੜੀ ਇਹਨੂੰ ਚਲਾ ਰਹੀ ਆ, ਭਵਨ ਨੂੰ ਚਲਾ ਰਹੀ ਹੈ। ਭਵਨ ਦਾ ਬਹੁਤ ਵੱਡਾ ਨਾਂ ਆ ਪੂਰੇ ਪੰਜਾਬ ਦੇ ਵਿੱਚ ਔਰ ਇਹ ਬਾਬਾ ਸਾਹਿਬ ਦੀਆਂ ਅ, ਜਿੰਨੀਆਂ ਵੀ ਜਿਹੜੀਆਂ ਲਿਖਤਾਂ ਆ, ਜਿੰਨੀਆਂ ਬਾਬਾ ਸਾਹਿਬ ਨੇ ਸਾਨੂੰ ਸਾਈਟੇਸ਼ਨਾਂ ਦਿੱਤੀਆਂ ਜਾਂ ਬਾਬਾ ਸਾਹਿਬ ਦੇ ਜਿਹੜਾ ਫਲਸਫਾ ਆ, ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਬਾਬਾ ਸਾਹਿਬ ਦੇ ਜਿਹੜਾ ਜੋ- ਜੋ ਸਾਨੂੰ ਫਲਸਫਾ ਦਿੱਤਾ, ਉਹਦੇ ਤੇ ਅਸੀਂ ਖਰਾ ਉਤਰ ਸਕੀਏ।
ਅੱਜ ਸਾਡੇ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਆ। ਬੀ ਆਰ ਅੰਬੇਦਕਰ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦੇ ਇਸ ਜੋ ਦਿਨ ਹੈ, ਉਹਦੇ ਉੱਤੇ ਇਹ ਸਾਰੀ ਹੀ ਕਮੇਟੀ ਨੇ ਫੈਸਲਾ ਲਿਆ ਕਿ ਅਸੀਂ ਗਰੀਬਾਂ ਗਰੀਬ ਵਿਦਿਆਰਥੀਆਂ ਵਾਸਤੇ ਕੁਝ ਨਾ ਕੁਝ ਕੀਤਾ ਜਾਵੇ।
ਅਸੀਂ ਸਾਰੇ ਰਲ ਕੇ ਅੰਬੇਦਕਰ ਭਵਨ ਦੀ ਜਿਹੜੀ ਕਮੇਟੀ ਬਣੀ ਹੈ, ਉਹਨਾਂ ਨੇ ਅੱਜ ਸਾਰਿਆਂ ਨੇ ਰਲ ਕੇ ਇੱਥੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦੇਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ, ਅੱਜ ਅਸੀਂ ਉਹ ਮਨਾ ਰਹੇ ਹਾਂ, ਉਹਨਾਂ ਦੀ ਇਹ ਜੋ ਪ੍ਰੀ ਨਿਰਮਾਣ ਦਿਵਸ ਹੈ।
ਅੱਜ ਸਾਡੇ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਆ। ਬੀ ਆਰ ਅੰਬੇਦਕਰ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦੇ ਇਸ ਜੋ ਦਿਨ ਹੈ, ਉਹਦੇ ਉੱਤੇ ਇਹ ਸਾਰੀ ਹੀ ਕਮੇਟੀ ਨੇ ਫੈਸਲਾ ਲਿਆ ਕਿ ਅਸੀਂ ਗਰੀਬਾਂ ਗਰੀਬ ਵਿਦਿਆਰਥੀਆਂ ਵਾਸਤੇ ਕੁਝ ਨਾ ਕੁਝ ਕੀਤਾ ਜਾਵੇ। ਉਸ ਦੇ ਸਬੰਧ ਦੇ ਵਿੱਚ ਸਾਡੀ ਸਾਰੀ ਹੀ ਬੀ ਆਰ ਅੰਬੇਦਕਰ ਵੈਲਫੇਅਰ ਸੁਸਾਇਟੀ ਨੇ ਅਤੇ ਬਾਕੀ ਸਾਥੀਆਂ ਨੇ ਰਲ ਮਿਲ ਕੇ ਅਸੀਂ ਜੋ ਇਹ ਕਾਪੀਆਂ, ਕਿਤਾਬਾਂ ਅਤੇ ਕੁਝ ਕੈਸ਼ ਆ, ਉਹ ਅਸੀਂ ਜਿਹੜੇ ਗਰੀਬ ਬੱਚੇ ਆ, ਉਹਨਾਂ ਨੂੰ ਅਸੀਂ ਦੇਵਾਂਗੇ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਆ। ਬਾਬਾ ਸਾਹਿਬ ਦੀ ਸੋਚ ਉੱਤੇ ਅਸੀਂ ਅੱਜ ਇਹ ਸਾਰਾ ਪਹਿਰਾ ਦੇ ਰਹੇ ਹਾਂ। ਜੇ ਬਾਬਾ ਸਾਹਿਬ ਨਾ ਹੁੰਦਾ, ਅੱਜ ਇਸਤਰੀ ਲੇਡੀ ਇਸਤਰੀ ਨੂੰ ਵੋਟ ਦਾ ਅਧਿਕਾਰ ਨਾ ਮਿਲਦਾ ਔਰ ਨਾ ਹੀ ਮਰਦਾਂ ਨੂੰ ਵੋਟ ਦਾ ਅਧਿਕਾਰ ਮਿਲਦਾ। ਉਹਨਾਂ ਦੀ ਇੱਕ ਵੱਡੀ ਸੋਚ ਨੇ ਸਾਰਿਆਂ ਨੂੰ ਸਮਾਨਤਾ, ਸੁਤੰਤਰਤਾ, ਭਾਈਚਾਰਾ ਪ੍ਰਦਾਨ ਕੀਤਾ। ਅੱਜ ਉਹਨਾਂ ਦੀਆਂ ਲੀਹਾਂ ਤੇ ਅਸੀਂ ਸਾਰੇ ਚੱਲ ਰਹੇ ਹਾਂ। ਉਹਨਾਂ ਦੀਆਂ ਲੀਹਾਂ ਤੇ ਹੀ ਸਾਡੇ ਸਤਿਕਾਰਯੋਗ ਸਾਰੀ ਬੀ ਆਰ ਅੰਬੇਦਕਰ ਭਵਨ ਸੁਸਾਇਟੀ ਚੱਲ ਰਹੀ ਆ। ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇੱਕ ਜਨਮ ਦਿਨ ਦੇ ਉੱਤੇ ਬਹੁਤ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜੋ ਕਿ ਚੌਦਾਂ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਆ। ਬਾਬਾ ਸਾਹਿਬ ਜੀ ਦਾ ਇੱਥੇ ਅਸੀਂ ਬਹੁਤ ਵੱਡਾ ਜਿਹੜਾ ਕਿ ਮੇਲਾ ਲਾਵਾਂਗੇ, ਜਿਹਦੇ ਵਿੱਚ ਗਰੀਬ ਬੱਚਿਆਂ ਨੂੰ ਔਰ ਗਰੀਬ ਭਾਈਚਾਰੇ ਦੇ ਗਰੀਬ ਪਰਿਵਾਰਾਂ ਨੂੰ ਅਸੀਂ ਮਾਲੀ ਮਦਦ ਦੇਵਾਂਗੇ ਔਰ ਆਸ ਕਰਦਾ ਕਿ ਸਾਰੇ ਹੀ ਸਾਡੇ ਸਤਿਕਾਰਯੋਗ ਸਾਥੀ ਰਲ ਮਿਲ ਕੇ ਇਸ ਤਰ੍ਹਾਂ ਹੀ ਸਾਰੇ ਪ੍ਰੋਗਰਾਮ ਅਸੀਂ ਮਨਾਉਂਦੇ ਰਵਾਂਗੇ। ਸਾਰਿਆਂ ਇਹ ਸਾਥੀਆਂ ਦਾ ਬਹੁਤ ਧੰਨਵਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਅਸੀਂ ਸਾਰੇ ਰਲ ਕੇ ਅੰਬੇਦਕਰ ਭਵਨ ਦੀ ਜਿਹੜੀ ਕਮੇਟੀ ਬਣੀ ਹੈ, ਉਹਨਾਂ ਨੇ ਅੱਜ ਸਾਰਿਆਂ ਨੇ ਰਲ ਕੇ ਇੱਥੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦੇਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ, ਅੱਜ ਅਸੀਂ ਉਹ ਮਨਾ ਰਹੇ ਹਾਂ, ਉਹਨਾਂ ਦੀ ਇਹ ਜੋ ਪ੍ਰੀ ਨਿਰਮਾਣ ਦਿਵਸ ਹੈ। ਤੇ ਜਿ- ਜਿੱਥੇ ਬਾਬਾ ਸਾਹਿਬ ਨੇ ਗਰੀਬ ਤੇ ਲੋਕਾਂ, ਲਤਾੜੇ ਲੋਕਾਂ ਦੀ ਬਾਂਹ ਫੜੀ, ਉੱਥੇ ਬਾਬਾ ਸਾਹਿਬ ਨੇ ਸਾਡੇ ਗੁਰੂਆਂ ਦੀ ਜਿਹੜੀ ਸੋਚ ਸੀ ਉਹਨੂੰ ਸਾਕਾਰ ਹੀ ਨਹੀਂ ਕੀਤਾ, ਬਲਕਿ ਉਹਨੂੰ ਇੱਕ ਕਾਨੂੰਨ ਦਾ ਦਰਜਾ ਦੇ ਦਿੱਤਾ। ਗੁਰੂ ਸਾਹਿਬ ਦੀ ਸੋਚ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜਾ ਸਭ ਸਭ ਬਸੇ ਰਵਿਦਾਸ ਰਹੇ ਪ੍ਰਸੰਨ। ਤੋਂ ਉਹਨਾਂ ਦੀ ਸੋਚ ਨੂੰ ਸਾ- ਸਾਕਾਰ ਵੀ ਕੀਤਾ ਤੇ ਉਸ ਨੂੰ ਕਾਨੂੰਨੀ ਦਰਜਾ ਵੀ ਦਿੱਤਾ। ਉਹਨਾਂ ਦੀ ਜਿਹੜੀ ਸੋਚ ਸੀ ਵੀ ਸਾਰੇ ਹੀ ਲੋਕ ਸਮਾਨਤਾ ਦੇ ਨਾਲ ਰਹਿਣ, ਕੋਈ ਬੜਾ ਨਾ ਹੋਵੇ, ਕੋਈ ਛੋਟਾ ਨਾ ਹੋਵੇ, ਤੇ ਉਹਨੂੰ ਕਾਨੂੰਨੀ ਰੂਪ ਦੇ ਕੇ ਬਾਬਾ ਸਾਹਿਬ ਨੇ ਸਾਨੂੰ ਰਿਜ਼ਰਵੇਸ਼ਨ ਦਾ ਪ੍ਰਬੰਧ ਕਰਤਾ। ਅੱਜ ਅਸੈਂਬਲੀ ਦੇ ਵਿੱਚ ਵੀ ਸਾਡੇ ਮੈਂਬਰ ਐਮ ਐਲ ਏ ਬਣੇ ਹੋਏ ਨੇ, ਪਾਰਲੀਮੈਂਟ ਦੇ ਵਿੱਚ ਵੀ ਸਾਡੇ ਮੈਂਬਰ ਐਮ ਪੀ ਨੇ, ਤੇ ਸਿਹਰਾ ਜਿਹੜਾ ਹੈ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਜਾਂਦਾ।
ਸਰ, ਅੱਜ ਅੱਜ ਕੀ ਖਾਸ ਉਪਰਾਲਾ ਜਿਹੜਾ ਕੀਤਾ ਗਿਆ ਹੈ?
ਅੱਜ ਅਸੀਂ ਬੱਚਿਆਂ ਵਾਸਤੇ, ਗਰੀਬ ਵਿਦਿਆਰਥੀਆਂ ਵਾਸਤੇ ਲੈ ਕੇ ਆਏ ਹਾਂ ਸਟੇਸ਼ਨਰੀ, ਤੇ ਕੁਝ ਅਸੀਂ ਕੈਸ਼ ਵੀ ਦਿੰਦੇ ਹੁੰਦੇ ਹਾਂ, ਤੇ ਜਿਹੜੇ ਜਿਹੜੇ ਸਕੂਲ ਅਸੀਂ ਪਹਿਲਾਂ ਅਟੈਂਡ ਕੀਤੇ ਸੀਗੇ ਉਹਨਾਂ ਨੂੰ ਛੱਡ ਕੇ ਅਸੀਂ ਨਵੇਂ ਜਿਹੜੇ ਸਕੂਲ ਨੇ ਉਹਨਾਂ ਨੂੰ ਕਰਾਂਗੇ। ਇਹੀ ਬਾਬਾ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੈ।
ਜੈ ਭੀਮ, ਜੈ।
ਜੈ ਭਾਰਤ।
ਅੱਜ ਡਾਕਟਰ ਬੀ ਆਰ ਅੰਬੇਡਕਰ ਭਵਨ ਵਿਖੇ ਬਾਬਾ ਸਾਹਿਬ ਜੀ ਦਾ ਉਣੱਤਰਵਾਂ ਪ੍ਰੀ ਨਿਰਵਾਣ ਦਿਵਸ ਜਿਹੜਾ ਮਨਾਇਆ ਗਿਆ। ਸਾਡੀ ਜਿਹੜੀ ਭਵਨ ਦੀ ਵੈਲਫੇਅਰ ਸੁਸਾਇਟੀ ਆ, doctor B R Ambedkar Bhavan welfare society ਆ, ਜਿਹੜੀ ਇਹਨੂੰ ਚਲਾ ਰਹੀ ਆ, ਭਵਨ ਨੂੰ ਚਲਾ ਰਹੀ ਹੈ। ਭਵਨ ਦਾ ਬਹੁਤ ਵੱਡਾ ਨਾਂ ਆ ਪੂਰੇ ਪੰਜਾਬ ਦੇ ਵਿੱਚ। ਔਰ ਇਹ ਬਾਬਾ ਸਾਹਿਬ ਦੀਆਂ ਅ, ਜਿੰਨੀਆਂ ਵੀ ਜਿਹੜੀਆਂ ਲਿਖਤਾਂ ਆ, ਜਿੰਨੀਆਂ ਬਾਬਾ ਸਾਹਿਬ ਨੇ ਸਾਨੂੰ ਸਾਈਟੇਸ਼ਨਾਂ ਦਿੱਤੀਆਂ ਜਾਂ ਬਾਬਾ ਸਾਹਿਬ ਦੇ ਜਿਹੜਾ ਫਲਸਫਾ ਆ, ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਬਾਬਾ ਸਾਹਿਬ ਦੇ ਜਿਹੜਾ ਜੋ- ਜੋ ਸਾਨੂੰ ਫਲਸਫਾ ਦਿੱਤਾ ਉਹਦੇ ਤੇ ਅਸੀਂ ਖਰਾ ਉਤਰ ਸਕੀਏ। ਬਾਬਾ ਸਾਹਿਬ ਨੇ ਐਜੂਕੇਸ਼ਨ ਦੇ ਲਈ ਸਭ ਤੋਂ ਉਪਰਾਲਾ ਕੀਤਾ, ਬਹੁਤ ਵੱਡਾ ਉਪਰਾਲਾ ਕੀਤਾ। ਉਸੇ ਉਪਰਾਲੇ ਦੇ ਤਹਿਤ ਅਸੀਂ ਗਰੀਬ ਬੱਚਿਆਂ ਨੂੰ ਗਰੀਬ ਬੱਚਿਆਂ ਨੂੰ ਜਿਹੜੇ ਆ ਫਾਈਨੈਂਸ਼ੀਅਲੀ ਕੋਈ ਮਦਦ ਵੀ ਦਿੰਦੇ ਆ, ਕੁਛ ਉਹਨਾਂ ਨੂੰ ਸਟੇਸ਼ਨਰੀ ਵੀ ਦਿੰਦੇ ਆ। ਇਹ ਸਾਡਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਜਿਹੜਾ ਇਹਦੇ ਤੇ ਪਹਿਰਾ ਦੇ ਰਹੇ ਆ। ਔਰ ਨਾਲ ਨਾਲ ਅਸੀਂ ਜਿਹੜੇ ਜਿਹੜਾ ਸਾਡਾ ਭਵਨ ਵੈਲਫੇਅਰ ਸੁਸਾਇਟੀ ਆ, ਉਹ ਨਾਲ ਨਾਲ ਜਿਹੜੇ ਗਰੀਬ ਲੜਕੀਆਂ ਦੇ ਜਿਹੜੇ ਵਿਆਹ ਆ ਜਾਂ ਗਰੀਬ ਲੋਕਾਂ ਨੂੰ ਜਿਹੜੀ ਹੈ ਜਿਨ੍ਹਾਂ ਨੂੰ ਜਿਹੜੇ ਜ਼ਰੂਰਤਮੰਦ ਆ, ਉਹਨਾਂ ਦਾ ਵੀ ਅਸੀਂ ਹੱਥ ਫੜਦੇ ਆ, ਉਹਨਾਂ ਦੀ ਵੀ ਬਾਂਹ ਫੜੀ ਜਾਂਦੀ ਹੈ ਤੇ ਉਹਨਾਂ ਦੇ ਲਈ ਜਿੰਨਾ ਵੀ ਬੈਟਰਮੈਂਟ ਦੇ ਲਈ ਸਾਡੇ ਕੋਲ ਉਪਰਾਲੇ ਕੀਤੇ ਜਾਂਦੇ ਆ ਉਹ ਅਸੀਂ ਕਰਦੇ ਆ। ਤੇ ਸਾਡੀ ਜਿਹੜੀ ਭਵਨ ਦੀ ਜਿਹੜੀ ਵੈਲਫੇਅਰ ਸੁਸਾਇਟੀ ਆ, ਜਿਹੜੀ ਸਾਡੀ ਸੁਸਾਇਟੀ ਬਣੀ ਹੋਈ ਆ, ਉਹਦਾ ਬਹੁਤ ਵੱਡਾ ਹੱਥ ਆ ਕਿ ਬਾਬਾ ਸਾਹਿਬ ਦਾ ਮਿਸ਼ਨ ਨੂੰ, ਬਾਬਾ ਸਾਹਿਬ ਦਾ ਮਿਸ਼ਨ ਜਿਹੜਾ ਘਰ ਘਰ ਪਹੁੰਚਾਉਣਾ, ਔਰ ਐਕਚੁਅਲੀ ਦੇ ਵਿੱਚ ਜਿਹੜਾ ਆ ਅਸੀਂ ਡੈਡੀਕੇਟਡ ਆ ਬਾਬਾ ਸਾਹਿਬ ਨੂੰ, ਤੇ ਬਾਬਾ ਸਾਹਿਬ ਦਾ ਜਿਹੜਾ ਸਾਡਾ ਅਸੀਂ ਰਿਣੀ ਆ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਉਸੇ ਹੀ ਲੜੀ ਦੇ ਤਹਿਤ ਅਸੀਂ ਅੱਜ ਬਾਬਾ ਸਾਹਿਬ ਨੂੰ ਯਾਦ ਕੀਤਾ ਤੇ ਉਹਨਾਂ ਨੂੰ ਅਸੀਂ ਜਿਹੜੀਆਂ ਆਪਣੀਆਂ ਸ਼ਰਧਾ ਦੇ ਫੁੱਲ ਜਿਹੜੇ ਅੱਜ ਭੇਂਟ ਕੀਤੇ ਆ। ਸਾਡੀ ਸੁਸਾਇਟੀ ਵੱਲੋਂ ਸਾਰਿਆਂ ਨੂੰ ਅੱਜ ਬਾਬਾ ਸਾਹਿਬ ਦੇ ਅੱਜ ਨਮਨ ਕਰਦੇ ਆ। ਅੱਜ ਪ੍ਰਮਾਤਮਾ ਜਿਹੜਾ ਅਸੀਂ ਉਹਨਾਂ ਨੇ ਸਾਨੂੰ ਪ੍ਰਮਾਤਮਾ ਦੇ ਨਾਲ ਵੀ ਜੋੜਿਆ, ਬੁੱਧ ਦੇ ਨਾਲ ਜੋੜਿਆ, ਅਸੀਂ ਉਹਨਾਂ ਦੇ ਸਾਰੀਆਂ ਉਹਨਾਂ ਦੇ ਜਿਹੜੇ ਜਿਹੜਾ ਫਲਸਫਾ ਉਹਦੇ ਤੇ ਪਹਿਰਾ ਦੇ ਰਹੇ ਆ। ਸਾਰੇ ਸਾਥੀਆਂ ਦਾ ਆਇਆਂ ਦਾ ਜੈ ਭੀਮ, ਜੈ ਭਾਰਤ।